ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਰੈਡ ਦਾ ਹਲਵਾ। ਤੇ ਬਰੈਡ ਦਾ ਹਲਵਾ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਬੱਚਿਆਂ ਨੂੰ ਬਣਾ ਕੇ ਖਵਾਓਗੇ ਬਰੈਡ ਦਾ ਹਲਵਾ, ਤਾਂ ਬੱਚੇ ਰੋਜ਼-ਰੋਜ਼ ਮੰਗਣਗੇ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਇਸ ਤਰੀਕੇ। ਭਾਈ ਸਾਰੇ ਬਰੈਡਾਂ ਦੇ ਪੀਸ ਕਰ ਲਾਂਗੇ ਛੋਟੇ-ਛੋਟੇ ਤੋੜ ਕੇ ਇਹਨਾਂ ਨੂੰ। ਤੇ ਇੱਧਰ ਆਪਾਂ ਨੇ ਲੈ ਲਿਆ ਇੱਕ ਪੈਨ ਲੈ ਲੈਣਾ ਕੜਾਈ, ਤੇ ਇਹਦੇ ਵਿੱਚ ਆਪਾਂ ਦੋ ਚਮਚ ਘਿਓ ਦੇ ਪਾ ਦਾਂਗੇ। ਘਿਓ ਨੂੰ ਆਪਾਂ ਗਰਮ ਹੋਣ ਦੇਵਾਂਗੇ ਤੇ ਇੰਨੇ ਆਪਾਂ ਇਹਦੇ ਪੀਸ ਕਰ ਲਾਂਗੇ ਛੋਟੇ-ਛੋਟੇ ਬ੍ਰੈਡਾਂ ਦੇ। ਹੁਣ ਆਪਾਂ ਸਾਰੇ ਬ੍ਰੈਡ ਤੋੜ ਕੇ ਜੀ ਇਸ ਤਰੀਕੇ ਨਾਲ ਪੀਸ ਕਰ ਲਏ, ਤੇ ਇੱਧਰ ਆਪਣਾ ਘਿਓ ਵੀ ਗਰਮ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਇਹ ਬ੍ਰੈਡ। ਇਸ ਤਰੀਕੇ ਨਾਲ ਆਪਾਂ ਸਾਰੇ ਪਾ ਲੈਣੇ ਆ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਬਰਾਊਨ ਕਰ ਲਾਂਗੇ, ਭੂਰੇ ਜੇ ਕਰ ਲਾਂਗੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਹਿਲਾ ਹਿਲਾ ਕੇ। ਬ੍ਰੈਡਾਂ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਜੇ ਕਰ ਲੈਣਾ ਜੀ, ਵਧੀਆ ਭੁੰਨ ਜੇ ਲੈਣਾ ਇਹਨਾਂ ਨੂੰ। ਤੇ ਹਾਂਜੀ, ਜੇਕਰ ਵੀਡੀਓ ਤੇ ਤੁਸੀਂ ਪਹਿਲੀ ਵਾਰ ਆਏ ਚੈਨਲ ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਣੇ ਇੱਥੇ ਬ੍ਰੈਡ ਭੁੰਨ ਕੇ ਵਧੀਆ ਹੋ ਗਏ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੁੱਧ। ਦੁੱਧ ਤੁਸੀਂ ਹਿਸਾਬ ਜੇ ਨਾਲ ਪਾ ਲੈਣਾ, ਜਿੰਨੇ ਕੁ ਬ੍ਰੈਡ ਹੋਣਗੇ ਓਨਾ ਕੁ ਦੁੱਧ ਪਾ ਲੈਣਾ ਤੁਸੀਂ ਹਿਸਾਬ ਨਾਲ, ਜਿਹੜੇ ਇਹ ਜ਼ਿਆਦਾ ਸੁੱਕੇ ਵੀ ਨਾ ਰਹਿਣ ਬ੍ਰੈਡ, ਤੇ ਥੋੜਾ ਹਲਵੇ ਵਾਂਗੂ ਹਲਵਾ ਜਿਵੇਂ ਆਪਾਂ ਦੂਸਰਾ ਬਣਾਉਣੇ ਹੁੰਨੇ ਆ ਸੂਜੀ ਦਾ ਜਾਂ ਜੋ ਆਟੇ ਦਾ ਹਲਵਾ, ਉਸ ਤਰੀਕੇ ਨਾਲ ਇਹ ਵਧੀਆ ਬਣ ਜੇ। ਇਸ ਹਿਸਾਬ ਨਾਲ ਦੁੱਧ ਪਾ ਲੈਣਾ। ਇੰਨਾ ਦੁੱਧ ਆਪਾਂ ਨੂੰ ਕਾਫੀ ਹੈ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇੱਕ ਤੋਂ ਦੋ ਮਿੰਟ ਇਹਨੂੰ ਪਕਾਵਾਂਗੇ ਇਸ ਤਰੀਕੇ ਨਾਲ ਹੀ। ਹੁਣ ਆਪਾਂ ਪਾ ਲਾਂਗੇ ਜੀ ਇਹਦੇ ਵਿੱਚ ਖੰਡ। ਖੰਡ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣੀ ਆ, ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਹੋ, ਵੱਧ ਘੱਟ। ਘੱਟ ਮਿੱਠਾ ਖਾਂਦੇ ਆ ਤਾਂ ਘੱਟ ਪਾ ਦੇਣਾ। ਤੇ ਇਹਨੂੰ ਆਪਾਂ ਫੇਰ ਤੋਂ ਹਿਲਾ ਲਾਂਗੇ ਖੰਡ ਪਾ ਕੇ। ਇੱਥੇ ਆਪਾਂ ਇਹਨੂੰ ਘੱਟ ਗੈਸ ਤੇ ਪਕਾਵਾਂਗੇ। ਕਈ ਵਾਰ ਮਿੱਠਾ ਖਾਣ ਨੂੰ ਦਿਲ ਕਰਦਾ ਤਾਂ ਤੁਰਤ ਆਪਾਂ ਇਹ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਆਂਗੇ, ਤੇ ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਇਹਨੂੰ। ਤੇ ਇਹ ਥੋੜੇ ਟਾਈਮ 'ਚ ਹੀ ਬਣ ਜਾਂਦਾਗਾ, ਪਰ ਇਹ ਪੰਜ ਸੱਤ ਮਿੰਟ ਲੱਗਦੇ ਆ ਇਹ ਤੇ ਬਣਾਉਣ ਤੇ।
ਤੇ ਲਓ ਜੀ, ਹੁਣ ਆਪਣਾ ਬਰੈਡ ਦਾ ਹਲਵਾ ਬਣ ਕੇ ਬਿਲਕੁਲ ਤਿਆਰ ਆ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾਗਾ। ਤੇ ਇੱਕ ਵਾਰ ਬਣਾ ਕੇ ਜ਼ਰੂਰ ਵੇਖਿਓ ਜੀ ਖਾ ਕੇ, ਤੇ ਤੁਹਾਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਊਗਾ ਬਰੈਡ ਦਾ ਹਲਵਾ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਕਿਸੇ ਬਰਤਨ ਦੇ ਵਿੱਚ। ਤੇ ਲਓ ਜੀ, ਇਹਨੂੰ ਆਪਾਂ ਕੱਢ ਲਿਆ ਇੱਕ ਕੌਲੀ ਦੇ ਵਿੱਚ ਤੇ ਉੱਤੋਂ ਦੀ ਆਪਾਂ ਗਾਰਨਿਸ਼ ਕਰ ਦਾਂਗੇ ਇਹਦੀ ਪਿਸਤਿਆਂ ਨਾਲ। ਤੇ ਤੁਹਾਡੇ ਕੋਲ ਜਿਹੜਾ ਵੀ ਕੋਈ ਡਰਾਈ ਫਰੂਟ ਹੈਗਾ, ਤੁਸੀਂ ਉਹ ਪਾ ਸਕਦੇ ਆ। ਤੇ ਤੇ ਆਪਾਂ ਨੇ ਪਿਸਤਾ ਪਾਇਆ। ਤੇ ਤੇ ਸਾਰੇ ਦੇ ਵਿੱਚ ਮੈਂ ਤਾਂ ਨਹੀਂ ਮਿਕਸ ਕਰਿਆ ਜੀ, ਕਿਉਂਕਿ ਬੱਚੇ ਨਹੀਂ ਖਾਂਦੇ ਹੈਗੇ, ਛੋਟੇ ਬੱਚੇ। ਤੇ ਸਿਰਫ ਮੈਂ ਇਹ ਕੌਲੀ ਦੇ ਵਿੱਚ ਹੀ ਪਾਏ ਆ ਡਰਾਈ ਫਰੂਟ। ਦੀ ਵੀਡੀਓ ਆਪਣੀ ਇੰਨੀ ਜੀ, ਮਿਲਦੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।